ਜਨਮ ਸਾਖੀ ਦਾ ਕਰਤਾ ਕਹਿੰਦਾ, ਅੰਮ੍ਰਿਤ ਵੇਲਾ ਹੋਇਆ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਦਮ ਪੁੱਟੇ। ਵੇਈਂ ਦਾ ਪਾਣੀ ਬੜਾ ਸ਼ਾਂਤ ਹੈ, ਟਿਕਿਆ ਹੋਇਆ ਮਾਹੌਲ ਹੈ, ਬੂੰਦਾਂ ਜਿਹੜੀਆਂ ਨੇ ਉਹ ਤਰੇਲ ਦੀਆਂ ਘਾਹ ਦੇ ਉੱਪਰ ਪਈਆਂ ਹੋਈਆਂ ਨੇ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ ਇੱਕ ਸੇਵਾਦਾਰ ਹੈ ਜੀ, ਖਿਦਮਤਗਾਰ ਹੈ ਉਹਨਾਂ ਦਾ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਪਣੇ ਕੱਪੜੇ ਉਤਾਰੇ, ਉਸ ਸੇਵਾਦਾਰ ਨੂੰ ਫੜਾ ਦਿੱਤੇ। ਧੰਨ ਗੁਰੂ ਨਾਨਕ ਦੇਵ ਮਹਾਰਾਜ ਵੇਈਂ ਦੇ ਵਿੱਚ ਪ੍ਰਵੇਸ਼ ਕਰਦੇ ਨੇ। 5 ਮਿੰਟ ਲੰਘ, 10 ਮਿੰਟ ਲੰਘ, ਘੰਟਿਆਂ ਬੱਧੀ ਜਦੋਂ ਸਮਾਂ ਲੰਘਿਆ, ਉਹ ਜਿਹੜਾ ਸੇਵਾਦਾਰ ਸੀ ਉਹ ਹੈਰਾਨ ਹੋਇਆ, ਕਹਿੰਦਾ ਹੱਦ ਹੋ ਗਈ, ਅੱਗੇ ਬਾਬਾ ਨਾਨਕ ਮਿੰਟ 2-4 ਲਾ ਕੇ ਤੇ ਬਾਹਰ ਆ ਜਾਂਦੇ ਡੁਬਕੀ ਲਾ ਕੇ, ਅੱਜ ਬਾਬਾ ਨਾਨਕ ਬਾਹਰ ਨਹੀਂ ਆਇਆ, ਮੈਨੂੰ ਇੰਜ ਮਹਿਸੂਸ ਹੁੰਦਾ ਜਿਵੇਂ ਨਾਨਕ ਡੁੱਬ ਗਿਆ ਹੈ। ਇਹ ਜਨਮ ਸਾਖੀ ਦੇ ਬੋਲ ਨੇ। ਉਹ ਕਹਿੰਦਾ ਮੈਨੂੰ ਐਵੇਂ ਮਹਿਸੂਸ ਹੁੰਦਾ ਹੈ ਜਿਵੇਂ ਨਾਨਕ ਡੁੱਬ ਗਿਆ ਹੈ। ਉਹਨੇ ਥੋੜ੍ਹਾ ਜਿਹਾ ਇੰਤਜ਼ਾਰ ਹੋਰ ਕੀਤਾ, ਵੇਟ ਕੀਤਾ। ਉਹ ਹਾਰ ਕੇ ਉੱਥੋਂ ਛੋਲੇ ਛੋਲੇ ਕਦਮ ਪੁੱਟਦਾ ਵਾਪਸ ਸੁਲਤਾਨਪੁਰ ਜਦੋਂ ਉਸ ਨਗਰ ਦੇ ਵਿੱਚ ਹੋਕਾ ਦੇਣ ਵਾਸਤੇ ਆਇਆ, ਉਹ ਆਉਂਦਾ ਆਉਂਦਾ ਕਹਿੰਦਾ ਬਾਬਾ ਨਾਨਕ ਡੁੱਬ ਗਿਆ ਹੈ, ਬਾਬਾ ਨਾਨਕ ਡੁੱਬ ਗਿਆ ਹੈ। ਨਵਾਬ ਦੇ ਕੰਨਾਂ ਦੇ ਵਿੱਚ ਆਵਾਜ਼ ਪਈ। ਉਹਨੇ ਆਪਣੇ ਅਹਿਲਕਾਰ ਭੇਜੇ, ਉਹਨੇ ਕਿਹਾ ਬਾਬੇ ਨਾਨਕ ਨੂੰ ਲੱਭਿਆ ਜਾਵੇ, ਇਹ ਮੇਰੇ ਕੰਮ ਦਾ ਬੰਦਾ ਹੈ, 13-13 ਤੋਲਦਾ ਹੈ। ਬਾਬੇ ਨਾਨਕ ਨੂੰ ਲੱਭਦੇ ਨੇ। ਇੱਧਰ ਬੇਬੇ ਨਾਨਕੀ ਘਰ ਦੇ ਵਿੱਚ ਬੈਠੇ ਨੇ ਤੇ ਬੜੇ ਧਰਵਾਸ ਦੇ ਵਿੱਚ ਬੈਠੇ ਨੇ, ਕਿਤੇ ਕੋਈ ਮਨ ਦੇ ਉੱਪਰ ਰੱਤਾ ਜਿੰਨਾ ਕੋਈ ਫਿਕਰ ਨਹੀਂ, ਕਿਤੇ ਕੋਈ ਘਬਰਾਹਟ ਨਹੀਂ ਕਿ ਮੇਰੇ ਭਰਾ ਦੇ ਬਾਬਤ ਇਹ ਆਵਾਜ਼ਾਂ ਆ ਰਹੀਆਂ ਨੇ ਕਿ ਨਾਨਕ ਡੁੱਬ ਗਿਆ। ਤੇ ਜਦੋਂ ਉਹਨੇ ਆ ਕੇ ਬੇਬੇ ਨਾਨਕੀ ਦੇ ਘਰ ਦੇ ਵਿੱਚ ਦਰਵਾਜ਼ਾ ਖੜਕਾਇਆ ਸੇਵਾਦਾਰ ਨੇ ਕਿ ਮਾਤਾ ਜੀ ਗੁਰੂ ਨਾਨਕ ਡੁੱਬ ਗਿਆ ਹੈ, ਤੇ ਕਹਿੰਦੇ ਉੱਥੇ ਫਿਰ ਭੈਣ ਦੇ ਇਹ ਸ਼ਬਦ ਸਨ ਬੇਬੇ ਨਾਨਕੀ ਦੇ, ਕਹਿਣ ਲੱਗੇ ਘਬਰਾਓ ਨਾ, ਜਿਹੜਾ ਦੁਨੀਆ ਨੂੰ ਤਾਰਨ ਵਾਸਤੇ ਆਇਆ ਹੋਵੇ ਉਹ ਕਦੇ ਡੁੱਬ ਨਹੀਂ ਸਕਦਾ। ਇਹ ਸ਼ਬਦ ਸੀ ਉਹਦੇ। ਉਹਨੇ ਕਿਹਾ ਘਬਰਾਓ ਨਾ, ਜਿਹੜਾ ਦੁਨੀਆ ਨੂੰ ਤਾਰਨ ਵਾਸਤੇ ਆਇਆ ਹੋਵੇ ਉਹ ਕਦੇ ਡੁੱਬ ਨਹੀਂ ਸਕਦਾ। ਇਤਿਹਾਸ ਕਹਿੰਦਾ 3 ਦਿਨ ਵੇਈਂ ਦੇ ਵਿੱਚ ਪ੍ਰਵੇਸ਼ ਹੋਣ ਤੋਂ ਬਾਅਦ ਧੰਨ ਗੁਰੂ ਨਾਨਕ ਦੇਵ ਮਹਾਰਾਜ ਚੌਥੇ ਦਿਨ ਜਦੋਂ ਵੇਈਂ ਦੇ ਵਿੱਚੋਂ ਬਾਹਰ ਨਿਕਲਦੇ ਨੇ, ਪ੍ਰਗਟ ਹੁੰਦੇ ਨੇ, ਤੇ ਪ੍ਰਗਟ ਹੋਣ ਤੋਂ ਬਾਅਦ ਕਹਿੰਦੇ ਸਿਰ ਤੇ ਇੱਕ ਤਰੀਕੇ ਦੇ ਨਾਲ ਉਹ ਕਫਨ ਬੰਨ੍ਹ ਕੇ ਇਹ ਮੁਖ ਦੇ ਵਿੱਚੋਂ ਸ਼ਬਦ ਕਹੇ, ਨਾ ਕੋਈ ਹਿੰਦੂ ਨਾ ਮੁਸਲਮਾਨ। ਹੁਣ ਮੈਂ ਸ਼ੁਰੂ 'ਚ ਇੱਕ ਸ਼ਬਦ ਕਿਹਾ ਸੀ, ਬਾਬਾ ਨਾਨਕ ਸ਼ਬਦ ਲੈ ਕੇ ਆਇਆ ਧੁਰ ਦਰਗਾਹੋਂ। ਇਸ ਦਿਨ ਜਿਸ ਦਿਨ ਬਾਬੇ ਨਾਨਕ ਦਾ ਉਹਦੇ ਨਾਲ ਅਕਾਲ ਪੁਰਖ ਨਾਲ ਗੱਲਬਾਤ ਹੋਈ ਨਾ, ਆਹ ਜਿਹੜਾ ਮੂਲ ਮੰਤਰ ਅਸੀਂ ਪੜ੍ਹਦੇ ਹਾਂ ਇਹ ਸੁਲਤਾਨਪੁਰ ਲੋਧੀ ਦੀ ਧਰਤੀ ਦਾ ਹੈ।
ਆ ਜਪ ਨਿਸ਼ਾਨ ਮੂਲ ਮੰਤਰ ਪਹਿਲਾਂ ਸ਼ੁਰੂ ਹੁੰਦਾ ਹੈ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਹ ਮੂਲ ਮੰਤਰ ਉਸ ਦਿਨ ਬਾਬੇ ਨਾਨਕ ਨੂੰ ਅਕਾਲ ਪੁਰਖ ਦੇ ਘਰੋਂ ਮਿਲਿਆ ਹੈ। ਗੁਰੂ ਨਾਨਕ ਸ਼ਬਦ ਲੈ ਕੇ ਆਏ ਨੇ। ਕਹਿੰਦੇ ਇੱਥੇ ਜਨਮ ਸਾਖੀ ਦਾ ਕਰਤਾ ਕਹਿੰਦਾ, ਭੈਣ ਨਾਨਕੀ ਕਹਿੰਦੀ ਘਬਰਾਓ ਨਾ, ਜਿਹੜਾ ਦੁਨੀਆ ਨੂੰ ਤਾਰਨ ਵਾਸਤੇ ਆਇਆ ਉਹ ਕਦੇ ਡੁੱਬਦਾ ਨਹੀਂ। ਇੱਥੇ ਫਿਰ ਕਹਿੰਦੇ ਗੁਰੂ ਨਾਨਕ ਦੇਵ ਮਹਾਰਾਜ ਪ੍ਰਗਟ ਹੋਏ। ਉਹਨਾਂ ਨੇ ਪਹਿਲਾਂ ਇਹ ਸ਼ਬਦ ਕਹਿ, ਨਾ ਕੋਈ ਹਿੰਦੂ ਨਾ ਮੁਸਲਮਾਨ, ਤੇ ਇਹ ਬੜੇ ਜੁਰਤ ਵਾਲੇ ਸ਼ਬਦ ਸਨ। ਕਹਿੰਦੇ ਉਸ ਸਮੇਂ ਇਹ ਸ਼ਬਦ ਕੋਈ ਕਹਿ ਨਹੀਂ ਸੀ ਸਕਦਾ। ਇੱਕ ਇਤਿਹਾਸ ਦਾ ਵਾਕਿਆ ਹੈ ਜੀ ਕਿ ਸਿਕੰਦਰ ਲੋਧੀ ਨੇ ਲਖਨਊ ਦੇ ਵਿੱਚ ਕਿਸੇ ਬ੍ਰਾਹਮਣ ਦਾ ਧੜ ਦੇ ਨਾਲੋਂ ਸੀਸ ਇਸ ਕਰਕੇ ਜੁਦਾ ਕਰ ਦਿੱਤਾ ਸੀ। ਉਹਨੇ ਸ਼ਬਦ ਕਹੇ ਸੀ, ਉਹਨੂੰ ਕਿਸੇ ਨੇ ਪੁੱਛਿਆ ਕਿ ਕਿਹੜਾ ਧਰਮ ਚੰਗਾ ਹੈ? ਉਹਨੇ ਕਿਹਾ ਨਾ ਇਸਲਾਮ ਧਰਮ ਮਾੜਾ ਹੈ ਤੇ ਨਾ ਹਿੰਦੂ ਧਰਮ ਮਾੜਾ, ਦੋਵੇਂ ਚੰਗੇ ਨੇ। ਇੰਨੀ ਗੱਲ ਕਹਿਣ ਤੇ ਉਹਦਾ ਧੜ ਦੇ ਨਾਲੋਂ ਸੀਸ ਜੁਦਾ ਕਰ ਦਿੱਤਾ ਸੀ ਸਿਕੰਦਰ ਲੋਧੀ ਨੇ। ਤੇ ਜਦੋਂ ਇਹ ਸ਼ਬਦ ਕਹੇ ਨਾ ਕੋਈ ਹਿੰਦੂ ਨਾ ਮੁਸਲਮਾਨ, ਉੱਥੇ ਹਾਹਾਕਾਰ ਮੱਚ ਗਈ। ਜਦੋਂ ਇਹ ਸ਼ਬਦ ਕਹੇ, ਮੈਂ ਥੋੜ੍ਹਾ ਜਿਹਾ ਜਨਮ ਸਾਖੀ ਦੀ ਗਵਾਹੀ ਤੁਹਾਡੇ ਸਾਹਮਣੇ ਰੱਖ ਰਿਹਾ। ਹੁਣ ਤੁਸੀਂ ਇਹ ਵੇਖੋ, ਜਦੋਂ ਕਰਤੇ ਪੁਰਖ ਦੇ ਰੰਗ ਦੇ ਵਿੱਚ ਕੋਈ ਰੂਹ ਰੰਗੀ ਜਾਂਦੀ ਹੈ, ਯਾਦ ਰੱਖੋ ਉਹ ਕਿਸੇ ਦੇ ਅੱਗੇ ਗਿੜਗਾਉਂਦੀ ਨਹੀਂ ਹੈ, ਉਹ ਕਿਸੇ ਦੇ ਪੈਰਾਂ ਤੇ ਨਹੀਂ ਡਿੱਗਦੀ। ਇੱਧਰੋਂ ਫਿਰ ਨਵਾਬ ਦਾ ਅਹਿਲਕਾਰ ਆਇਆ ਗੁਰੂ ਨਾਨਕ ਦੇਵ ਮਹਾਰਾਜ ਨੂੰ ਬੁਲਾਉਣ। ਉਹਨੇ ਕਿਹਾ ਤੁਹਾਨੂੰ ਨਵਾਬ ਬੁਲਾਉਂਦਾ ਹੈ। ਤੇ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਨੇ ਮੈਨੂੰ ਕੀ ਪਰਵਾਹ ਪੜੀ ਹੈ ਤੇਰੇ ਨਵਾਬ ਦੀ। ਹੁਣ ਕਮਾਲ ਦੀ ਗੱਲ, ਇੱਥੇ ਕੋਈ 5000 10,000 ਕੋਈ ਨੌਕਰੀ ਤੇ ਲੱਗਾ ਹੋਵੇ ਬੰਦਾ ਵਾਰ-ਵਾਰ ਉਹਦੇ ਪੈਰ ਨੂੰ ਧੋਣ ਤੱਕ ਜਾਂਦਾ ਹੈ, ਪਰ ਗੁਰੂ ਨਾਨਕ ਦੇਵ ਮਹਾਰਾਜ ਨਵਾਬ ਦੇ ਪਰਥਾਈ ਸ਼ਬਦ ਕਹਿੰਦੇ ਨੇ, ਉਸ ਅਹਿਲਕਾਰ ਨੂੰ ਕਹਿੰਦੇ ਨੇ, ਕਹਿੰਦੇ ਮੈਨੂੰ ਕੀ ਪਰਵਾਹ ਪਈ ਤੇਰੇ ਨਵਾਬ ਦੀ, ਜਾ ਜਾ ਕੇ ਉਹਨੂੰ ਕਹਿ ਦੇ ਨਾਨਕ ਨਹੀਂ ਆਉਂਦਾ। ਉਹ ਵਾਪਸ ਗਿਆ ਅਹਿਲਕਾਰ, ਉਹ ਜਾ ਕੇ ਬਾਬੇ ਨਾਨਕ ਦੇ ਬਾਰੇ ਨਵਾਬ ਨੂੰ ਕਹਿੰਦਾ ਹੈ, ਦੌਲਤ ਖਾਨ ਨੂੰ, ਉਹ ਕਹਿੰਦਾ ਜੀ ਗੁਰੂ ਨਾਨਕ ਕਹਿੰਦਾ ਮੈਨੂੰ ਕੀ ਪਰਵਾਹ ਪੜੀ ਤੇਰੇ ਨਵਾਬ ਦੀ। ਉਹਨੇ ਬੜੇ ਮੰਦੇ ਲਫ਼ਜ਼ ਬੋਲੇ ਨੇ, ਉਹਨੇ ਬੜੇ ਸ਼ਬਦ ਭੈੜੇ ਬੋਲੇ ਨੇ। ਜਦੋਂ ਇਹ ਸ਼ਬਦ ਕਹੇ ਤੇ ਦੌਲਤ ਖਾਂ ਇੱਕ ਸ਼ਬਦ ਕਹਿੰਦਾ, ਉਹ ਕਹਿੰਦਾ ਤੁਸੀਂ ਇੰਝ ਨਾ ਕਹੋ, ਜਾਂ ਬਾਬੇ ਨਾਨਕ ਨੂੰ ਕਹੋ ਖੁਦਾਏ ਦੇ ਵਾਸਤੇ ਦੀਦਾਰ ਬਖਸ਼ੋ। ਇਹ ਸ਼ਬਦ ਨੇ ਜਿਹੜੇ ਜਨਮ ਸਾਖੀ ਦੇ ਕਰਤੇ ਨੇ, ਖੁਦਾਏ ਦੇ ਵਾਸਤੇ ਦੀਦਾਰ ਬਖਸ਼ੋ। ਧੰਨ ਗੁਰੂ ਨਾਨਕ ਦੇਵ ਮਹਾਰਾਜ ਫਿਰ ਉੱਥੇ ਜਾਂਦੇ ਨੇ ਜੀ। ਉੱਥੇ ਫਿਰ ਅੱਗੇ ਉਹ ਕਹਿੰਦੇ ਨੇ ਤੁਸੀਂ ਇਹ ਸ਼ਬਦ ਕਹੇ ਨੇ, ਉਹ ਕਹਿੰਦੇ ਮੈਂ ਬਿਲਕੁਲ ਸੱਚ ਕਿਹਾ ਹੈ, ਇੱਥੇ ਸਰੀਰ ਕਿਸੇ ਦਾ ਹਿੰਦੂ ਕਿਸੇ ਦਾ ਮੁਸਲਮਾਨ ਹੈ, ਪਰ ਆਤਮਾ ਤੇ ਅਕਾਲ ਪੁਰਖ ਵਾਹਿਗੁਰੂ ਦਾ ਨੂਰ ਹੈ।
ਇਹ ਤੇ ਉਹਦੇ ਵਿੱਚ ਵਰਤ ਰਹੀ ਹੈ। ਅਕਾਲ ਪੁਰਖ ਦਾ ਨੂਰ, ਪਰਮਾਤਮਾ ਦਾ ਨੂਰ, ਇਹ ਆਤਮਾ ਹੈ। ਉੱਥੇ ਫਿਰ ਉਹ ਨਮਾਜ਼ ਪੜ੍ਹਨ ਵਾਸਤੇ ਕਹਿੰਦੇ ਨੇ, ਆਪ ਨੂੰ ਸਾਰਿਆਂ ਨੂੰ ਪਤਾ ਕਿ ਗੁਰੂ ਨਾਨਕ ਦੇਵ ਮਹਾਰਾਜ ਫਿਰ ਨਾਲ ਨਮਾਜ਼ ਨਹੀਂ ਪੜ੍ਹਦੇ। ਜੇ ਉਹ ਝੁਕਦੇ ਨੇ ਤੇ ਝੁਕਦੇ ਨਹੀਂ, ਉਹ ਨਮਾਜ਼ ਪੜ੍ਹਦੇ ਨੇ। ਗੁਰੂ ਨਾਨਕ ਹੱਸਦੇ ਨੇ, ਕਹਿੰਦੇ ਨਮਾਜ਼ ਤੁਹਾਡੇ ਚੋਂ ਕਿਸੇ ਨੇ ਨਹੀਂ ਪੜ੍ਹੀ, ਇਹ ਹੁਣ ਸਾਡੇ ਤੇ ਵੀ ਢੁੱਕ ਜਾਂਦਾ ਹੈ। ਅਸੀਂ ਇੱਥੇ ਬੈਠੇ ਹਾਂ, ਮਨੁਆ ਕਿਤੇ ਹੋਰ ਬੈਠਾ ਹੋਣਾ ਹੈ। ਹਾਜ਼ਰੀ ਤੇ ਤਾਂ ਲੱਗਦੀ ਹੈ ਜੇ ਮਨ ਇੱਥੇ ਹੋਵੇ। ਜੇ ਮਨ ਹਾਜ਼ਰ ਨਹੀਂ ਤੇ ਤਨ ਭਾਵੇਂ ਗੁਰਦੁਆਰੇ ਬੈਠਾ ਤਾਂ ਵੀ ਗੈਰ ਹਾਜ਼ਰ ਹੋ ਜਾਵਾਂਗੇ, ਤੇ ਜੇ ਤਨ ਬਾਹਰ ਬੈਠਾ ਹੈ, ਮਨ ਗੁਰਦੁਆਰੇ ਬੈਠਾ ਹੈ, ਤੇ ਬਾਹਰ ਬੈਠਿਆਂ ਹੋਇਆਂ ਵੀ ਹਾਜ਼ਰ ਹੋ ਜਾਵਾਂਗੇ। ਤੇ ਇਹਨੂੰ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਬਾਬਾ ਪੈਧੇ ਸੱਚਖੰਡ ਨੌ ਨਿਧ ਨਾਮ ਗਰੀਬੀ ਪਾਈ, ਬਾਬਾ ਦੇਖਿਆ ਧਿਆਨ ਧਰ ਜਲਤੀ ਸਭ ਪ੍ਰਿਥਵੀ ਦਿਸ ਆਈ, ਬਾਝੋ ਗੁਰੂ ਗੁਬਾਰ ਹੈ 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 ਕਰਦੀ ਸੁਣੀ ਲੁਕਾਈ, ਬਾਬੇ ਭੇਖ ਬਣਾਇਆ। ਫਿਰ ਬਾਬੇ ਨੇ ਭੇਖ ਬਣਾਇਆ ਜੀ। ਕੀ ਭੇਖ ਬਣਾਇਆ? ਉਦਾਸੀ ਕੀ ਰੀਤ ਚਲਾਈ, ਇੱਕ ਉਦਾਸੀਆਂ ਆਰੰਭ ਕੀਤੀਆਂ। ਫਿਰ ਅੱਗੇ ਸ਼ਬਦ ਆਉਂਦਾ, ਚੜਿਆ ਸੋਧਣ ਧਰਤ ਲੁਕਾਈ। ਜਿਸ ਤਰ੍ਹਾਂ ਮੇਰੇ ਬਾਬੇ ਨਾਨਕ ਨੇ ਦੁਨੀਆ ਦੇ ਵਿੱਚ ਸ਼ਬਦ ਦਾ ਜਿਹੜਾ ਡੰਕਾ ਵਜਾਇਆ, ਇਸ ਤਰੀਕੇ ਦੇ ਨਾਲ ਅੱਜ ਤੱਕ ਕਿਸੇ ਨੇ ਡੰਕਾ ਸ਼ਬਦ ਦਾ ਦੁਨੀਆ ਦੇ ਵਿੱਚ ਵਜਾਇਆ ਹੀ ਨਹੀਂ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਹੁਣ ਮੈਂ ਇੱਕ ਸ਼ਬਦ ਤੁਹਾਡੇ ਸਾਹਮਣੇ ਰੱਖਣ ਲੱਗਾ। ਮੈਂ ਇੱਕ ਸ਼ਬਦ ਕਿਹਾ ਸੀ, ਵੇਖੋ ਜਦੋਂ ਕੋਈ ਰੰਗਿਆ ਜਾਂਦਾ ਹੈ ਉਹਦੀ ਅਵਸਥਾ ਕੀ ਹੋ ਜਾਂਦੀ ਹੈ। ਉਹਦੀ ਅਵਸਥਾ ਇਹ ਐਸੀ ਹੋ ਜਾਂਦੀ, ਫਿਰ ਉਹ ਦੁਨੀਆ ਦੇ ਵਿੱਚ ਰਲਦਾ ਨਹੀਂ। ਤੇ ਮੈਂ ਇੱਕ ਸ਼ਬਦ ਕਵਾਂ, ਆ ਦੁਨੀਆ ਦੀ ਭੀੜ ਨਾਲ ਆਪਾਂ ਤੁਰਦੇ ਚੱਲਾਂਗੇ ਨਾ, ਤੇ ਅਸੀਂ ਦੁਨੀਆ ਦੀ ਭੀੜ 'ਚ ਗਵਾਚ ਜਾਣਾ। ਪਰ ਜੇ ਕਿਤੇ ਦੁਨੀਆ ਦੀ ਭੀੜ ਤੋਂ ਵੱਖਰਾ ਰਸਤੇ ਤੇ ਤੁਰਨਾ ਸ਼ੁਰੂ ਕਰ ਜਾਓ ਤੇ ਭੀੜ ਦੀਆਂ ਨਜ਼ਰਾਂ ਤੁਹਾਡੇ ਵੱਲ ਹੋ ਜਾਂਦੀਆਂ ਨੇ। ਬਾਬਾ ਨਾਨਕ ਦੁਨੀਆ ਦੀ ਭੀੜ ਦੇ ਨਾਲ ਨਹੀਂ ਚੱਲਿਆ, ਬਾਬਾ ਨਾਨਕ ਦੁਨੀਆ ਦੀ ਭੀੜ ਤੋਂ ਵੱਖਰਾ ਹੋ ਕੇ ਚੱਲਿਆ। ਇੱਥੇ ਜੇਕਰ ਕੋਈ ਚੜ੍ਹਦੇ ਵੱਲ ਪਾਣੀ ਸੁੱਟਦਾ ਤੇ ਮੇਰਾ ਬਾਬਾ ਨਾਨਕ ਲਹਿੰਦੇ ਵੱਲ ਪਾਣੀ ਸੁੱਟਦਾ ਪਿਆ ਹੈ। ਇੱਥੇ ਜੇਕਰ ਕੋਈ, ਮੈਂ ਫਿਰ ਸ਼ਬਦ ਦੁਹਰਾ ਰਿਹਾ, ਚੜ੍ਹਦੇ ਵੱਲ ਪਾਣੀ ਸੁੱਟਿਆ ਨਾ ਤੇ ਬਾਬਾ ਨਾਨਕ ਲਹਿੰਦੇ ਵੱਲ ਸੁੱਟਦਾ ਹੈ। ਹੈਰਾਨ ਹੋਏ, ਤੁਸੀਂ ਲਹਿੰਦੇ ਵੱਲ ਕਿਉਂ ਸੁੱਟਦੇ ਹੋ? ਤੇ ਗੁਰੂ ਨਾਨਕ ਕਹਿੰਦੇ ਨੇ, ਇੱਧਰ ਮੇਰੀ ਫਸਲ ਹੈ, ਮੇਰੀ ਜ਼ਮੀਨ ਹੈ, ਉੱਥੋਂ ਤੱਕ ਪਾਣੀ ਪਹੁੰਚਾਉਣਾ ਹੈ। ਮੈਂ ਫਿਰ ਸ਼ਬਦ ਕਹਿ ਰਿਹਾ, ਜਿਹੜਾ ਰੱਬ ਦੇ ਰੰਗ ਦੇ ਵਿੱਚ ਰੰਗਿਆ ਜਾਂਦਾ ਉਹ ਦੁਨੀਆ ਦੀ ਭੀੜ ਦੇ ਵਿੱਚ ਰਲਦਾ ਹੀ ਨਹੀਂ, ਹਮੇਸ਼ਾ ਦੁਨੀਆ ਦੀ ਭੀੜ ਤੋਂ ਵੱਖਰਾ ਹੋ ਕੇ ਚੱਲਦਾ ਹੈ। ਫਿਰ ਉਹ ਦੁਨੀਆ ਦੇ ਰਵਾਇਆਂ ਰੋਂਦਾ ਨਹੀਂ ਤੇ ਦੁਨੀਆ ਦੇ ਹਸਾਇਆਂ ਹੱਸਦਾ ਨਹੀਂ। ਇਹਨੂੰ ਫਿਰ ਗੁਰੂ ਸਾਹਿਬ ਕਹਿੰਦੇ ਨੇ, ਰੰਗ ਹੱਸੇ ਰੰਗ ਰੋਵੇ, ਚੁੱਪ ਭੀ ਕਰ ਜਾਹੇ, ਪਰਵਾਹ ਨਾਹੀ ਕਿਸੇ ਕੇਰੀ, ਬਾਝ ਸੱਚੇ ਨਾਹੇ। ਕਿਸੇ ਰਾਜੇ ਦੀ ਪਰਵਾਹ ਨਹੀਂ, ਕਿਸੇ ਉੱਚੀ ਕੁਰਸੀ ਤੇ ਬੈਠੇ ਹੋਏ ਬੰਦੇ ਦੀ ਪਰਵਾਹ ਨਹੀਂ, ਪਰਵਾਹ ਹੈ ਤੇ ਇੱਕ ਅਕਾਲ ਪੁਰਖ ਵਾਹਿਗੁਰੂ ਦੀ ਹੈ। ਜਦੋਂ ਨਵਾਬ ਦੇ ਸਾਹਮਣੇ ਗੁਰੂ ਨਾਨਕ ਪੇਸ਼ ਹੋਏ, ਸਾਹਮਣੇ ਖੜੇ ਹੋਏ, ਤੇ ਉਹ ਉੱਥੇ ਅਹਿਲਕਾਰ ਕਹਿੰਦਾ ਜੀ, ਨਵਾਬ ਜੀ, ਬਾਬੇ ਨਾਨਕ ਨੇ ਤੁਹਾਨੂੰ ਸਲਾਮ ਨਹੀਂ ਕੀਤੀ। ਤੇ ਗੁਰੂ ਨਾਨਕ ਦੇਵ ਮਹਾਰਾਜ ਪੁੱਛਦੇ, ਤੁਸੀਂ ਸਲਾਮ ਕਿਉਂ ਨਹੀਂ ਕੀਤੀ? ਕਹਿੰਦੇ ਸਲਾਮ ਉਹ ਲੋਕ ਕਰਦੇ ਨੇ ਜਿਨ੍ਹਾਂ ਨੂੰ ਕੋਈ ਹਿਰਸ ਹੋਵੇ, ਜਿਹੜੇ ਲਾਲਚੀ ਹੋਣ। ਮੈਨੂੰ ਤੇ ਕੋਈ ਹਿਰਸ ਹੀ ਕਿਸੇ ਤਰ੍ਹਾਂ ਦੀ ਨਹੀਂ, ਮੈਂ ਸਲਾਮ ਕਾਹਤੋਂ ਕਰਾਂ? ਲਾਲਚੀ ਬੰਦੇ ਸਲਾਮਾਂ ਕਰਦੇ ਨੇ, ਲਾਲਚੀ ਬੰਦੇ ਝੂਠੀਆਂ ਬਕਾਇਦਾ ਐਵੇਂ ਜਾਣ ਕੇ, ਜਿਹੜਾ ਨਹੀਂ ਵੀ ਕਿਸੇ ਦੇ ਵਿੱਚ ਕੋਈ ਗੁਣ, ਉਸ ਨੂੰ ਵੀ ਝੂਠਾ ਕਹਿ ਕਹਿ ਕੇ ਜਿਹੜਾ ਉਹਦੀ ਸੋਭਾ ਕਰੀ ਜਾਣੀ, ਇਹ ਉਹ ਲੋਕ ਕਰਦੇ ਨੇ ਜਿਨ੍ਹਾਂ ਨੇ ਕੁਝ ਲੈਣਾ ਹੁੰਦਾ ਹੈ। ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਇਸ ਦੁਨੀਆ ਦੀ ਭੀੜ ਤੋਂ ਉਹ ਲੋਕ ਵੱਖਰੇ ਹੋ ਕੇ ਚੱਲਦੇ ਨੇ। ਇੱਕ ਮੈਂ ਤੁਹਾਨੂੰ ਬੇਨਤੀ ਕਰਾਂ, ਜਿਸ ਦਿਨ ਬਾਬਾ ਨਾਨਕ ਵੱਖਰਾ ਹੋ ਕੇ ਚੱਲਿਆ, ਉਸ ਵਕਤ ਦੁਨੀਆ ਨੇ ਇੱਥੋਂ ਤੱਕ ਸ਼ਬਦ ਕਹੇ, ਕਿਸੇ ਨੇ ਭੂਤਨਾ ਕਿਹਾ, ਕਿਸੇ ਨੇ ਬੇਤਾਲਾ ਕਿਹਾ। ਕੋਈ ਆਖੈ ਭੂਤਨਾ ਕੋ ਕਹੇ ਬੇਤਾਲਾ, ਕੋਈ ਆਖੈ ਆਦਮੀ ਨਾਨਕ ਵਿਚਾਰਾ। ਕੋਈ ਗੁਰੂ ਨਾਨਕ ਨੂੰ ਭੂਤਨਾ ਕਹਿੰਦਾ ਹੈ, ਕੋਈ ਗੁਰੂ ਨਾਨਕ ਨੂੰ ਬੇਤਾਲਾ ਕਹਿੰਦਾ ਹੈ, ਕੋਈ ਨਾ ਸਮਝ ਕਹਿੰਦਾ ਹੈ। ਪਰ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਇਹਨਾਂ ਭਲੇ ਲੋਕਾਂ ਨੂੰ ਕੀ ਪਤਾ ਭਇਆ ਦੀਵਾਨਾ ਸ਼ਾਹ ਕਾ ਨਾਨਕ ਬਉਰਾਨਾ। ਨਾਨਕ ਤੇ ਪਰਮਾਤਮਾ ਦੇ ਰੰਗ ਦੇ ਵਿੱਚ ਝੱਲਾ ਹੋ ਕੇ ਤੁਰਿਆ ਫਿਰਦਾ ਹੈ। ਤੇ ਦੁਨੀਆ ਦੀ ਨਿਗਾਹ ਦੇ ਵਿੱਚ ਜਿਹੜਾ ਬੰਦਾ ਧਰਮ ਦੀ ਦੁਨੀਆ ਤੇ ਗੁਰਮੁਖੋ ਚੱਲਣਾ ਸ਼ੁਰੂ ਕਰ ਦਿੰਦਾ ਹੈ ਨਾ, ਉਹ ਦੁਨੀਆ ਦੀ ਨਿਗਾਹ ਦੇ ਵਿੱਚ ਸ਼ਦਾਈ ਹੁੰਦਾ ਹੈ, ਕਿਉਂਕਿ ਲੋਕਾਂ ਦੇ ਨਾਲ ਉਹਦਾ ਸੁਭਾਅ ਨਹੀਂ ਨਾ ਰਲਦਾ, ਉਹਦਾ ਨਾ ਵੇਖਣੀ, ਨਾ ਉਹਦੀ ਚਾਲ, ਨਾ ਉਹਦੀ ਸੁਣਨੀ, ਉਹ ਲੋਕਾਂ ਦੇ ਨਾਲ ਰਲਦਾ ਨਹੀਂ। ਤੇ ਜਿਹੜਾ ਲੋਕਾਂ ਦੇ ਨਾਲ ਨਹੀਂ ਚੱਲਦਾ, ਲੋਕ ਕਹਿੰਦੇ ਇਹ ਤੇ ਕਮਲਾ ਹੈ। ਪਰ ਉਹਦੀ ਇੱਕ ਅਵਸਥਾ ਹੁੰਦੀ ਹੈ, ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਚੱਲਣਾ, ਲਬ ਲੋਭ ਅਹੰਕਾਰ ਤਜ ਤ੍ਰਿਸ਼ਨਾ ਬਹੁਤ ਨਾਹੀ ਬੋਲਣਾ। ਉਹਦੀ ਅਵਸਥਾ ਹੈ ਜੀ, ਉਹ ਲੋਕਾਂ ਦੀ ਚਾਲ ਦੇ ਵਿੱਚ ਨਾਲ ਆਪਣੀ ਚਾਲ ਨਹੀਂ ਰਲਾਉਂਦਾ। ਉਹਦੀ ਦ੍ਰਿਸ਼ਟੀ ਲੋਕਾਂ ਦੇ ਨਾਲੋਂ ਵੱਖਰੀ ਹੁੰਦੀ ਹੈ, ਉਹਦੀ ਸਰੋਤ ਸ਼ਕਤੀ ਲੋਕਾਂ ਦੀ ਸਰੋਤ ਸ਼ਕਤੀ ਨਾਲੋਂ ਵੱਖਰੀ ਹੁੰਦੀ ਹੈ। ਉਹਦੀ ਫਿਰ ਅਵਸਥਾ ਕਿਹੋ ਜਿਹੀ ਹੁੰਦੀ ਹੈ? ਇਹਨੂੰ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ, ਅੱਖੀਂ ਬਾਝੋਂ ਵੇਖਣਾ ਵਿਨ ਕੰਨਾਂ ਸੁਣਨਾ, ਪੈਰਾਂ ਬਾਝੋਂ ਚੱਲਣਾ ਵਿਣ ਹੱਥਾਂ ਕਰਨਾ, ਜੀਭੇ ਬਾਝੋਂ ਬੋਲਣਾ ਉਹ ਜੀਵਤ ਮਰਨਾ, ਨਾਨਕ ਹੁਕਮ ਪਛਾਣ ਕੇ ਤਉ ਖਸਮੇ ਮਿਲਣਾ। ਹੁਣ ਤੁਸੀਂ ਕਹੋਗੇ ਜੀ ਅੱਖਾਂ ਬਾਝੋਂ ਕਿਵੇਂ ਵੇਖਣਾ ਹੈ, ਕੰਨਾਂ ਬਾਝੋਂ ਕਿਵੇਂ ਸੁਣਨਾ ਹੈ, ਪੈਰਾਂ ਬਾਝੋਂ ਕਿਵੇਂ ਚੱਲਣਾ ਹੈ? ਇਹਦਾ ਅਰਥ ਐਵੇਂ ਹੈ ਕਿ ਗੁਰਮੁਖੋ, ਅੱਖਾਂ ਨਾਲ ਉਹ ਨਹੀਂ ਵੇਖਣਾ ਜਿਹੜਾ ਮੇਰੇ ਗੁਰੂ ਨੂੰ ਨਾ ਚੰਗਾ ਲੱਗਦਾ ਹੋਵੇ। ਜਿਹੜਾ ਮੇਰੇ ਗੁਰੂ ਨੂੰ ਚੰਗਾ ਲੱਗੇ, ਇਸ ਨਾਲ ਦ੍ਰਿਸ਼ਟੀ ਦੇ ਨਾਲ ਵੇਖ ਹੀ ਉਸ ਨੂੰ। ਇਹਨਾਂ ਕੰਨਾਂ ਦੇ ਨਾਲ ਉਹ ਨਹੀਂ ਸੁਣਨਾ ਜਿਹੜਾ ਮੇਰੇ ਗੁਰੂ ਨੂੰ ਨਾ ਚੰਗਾ ਲੱਗਦਾ ਹੋਵੇ। ਇਹਨਾਂ ਕੰਨਾਂ ਦੇ ਨਾਲ ਉਹ ਸ਼ਬਦ ਸੁਣ ਜਿਹੜਾ ਮੇਰੇ ਗੁਰੂ ਨੂੰ ਚੰਗਾ ਲੱਗਦਾ ਹੈ। ਮੈਂ ਫਿਰ ਸ਼ਬਦ ਦੁਹਰਾ ਰਿਹਾ, ਹਾਲਾਂਕਿ ਇਹ ਕੰਮ ਵੈਸੇ ਬੜਾ ਔਖਾ, ਘੰਟਿਆਂ ਬੱਧੀ ਚੁਰਾਹੇ ਤੇ ਖੜ੍ਹ ਕੇ ਬੰਦਾ ਨਿੰਦਿਆ ਚੁਗਲੀ ਕਰੀ ਜਾਂਦਾ ਹੈ, ਪਰ 10 ਮਿੰਟ ਸ਼ਬਦ ਸੁਣਨਾ ਔਖਾ ਹੋ ਜਾਂਦਾ ਹੈ।
10 ਮਿੰਟ ਸ਼ਬਦ ਪੜ੍ਹਨਾ ਔਖਾ ਹੋ ਜਾਂਦਾ ਹੈ। ਆ ਸੁਖਮਨੀ ਸਾਹਿਬ ਕਈ ਗੁਰਮੁਖ ਪਿਆਰੇ ਸ਼ੁਰੂ ਕਰ ਲੈਣਗੇ, ਫਿਰ ਮਨ 'ਚ ਖਿਆਲ ਹੁੰਦਾ ਹੁਣ ਇਹ ਮੁੱਕੇਗਾ ਕਦੋਂ। ਜਪਜੀ ਸਾਹਿਬ ਸ਼ੁਰੂ ਕਰ ਲਿਆ, ਮਨ 'ਚ ਖਿਆਲ ਹੁੰਦਾ ਇਹਨੇ ਮੁੱਕੇਗਾ ਕਦੋਂ। ਇਹ ਬੜੀ ਔਖੀ ਖੇਡ ਹੈ ਪਿਆਰਿਓ। ਪਰ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਜਿਹੜਾ ਇਸ ਤਰੀਕੇ ਨਾਲ ਚੱਲਣ ਲੱਗ ਪਿਆ, ਸਮਝ ਲਓ ਕਿ ਉਹ ਪਰਮਾਤਮਾ ਦੇ ਘਰ ਦੇ ਵਿੱਚ ਕਬੂਲ ਹੋ ਗਿਆ। ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਥਾਏ ਭਾਈ ਗੁਰਦਾਸ ਜੀ ਕਹਿੰਦੇ ਨੇ, ਗੁਰੂ ਨਾਨਕ ਇਸ ਲੁਕਾਈ ਨੂੰ ਸੋਧਣ ਵਾਸਤੇ, ਦੁਨੀਆ ਨੂੰ ਸੁਧਾਰਨ ਵਾਸਤੇ ਇਸ ਸੰਸਾਰ ਦੇ ਉੱਪਰ ਪ੍ਰਗਟ ਹੋਏ ਨੇ ਤੇ ਬਾਬਾ ਨਾਨਕ ਅੱਜ ਵੀ ਪ੍ਰਗਟ ਹੈ। ਮੈਂ ਵਾਰ-ਵਾਰ ਸ਼ਬਦ ਕਹਿ ਰਿਹਾ, ਗੁਰੂ ਨਾਨਕ ਨੇ ਸ਼ਬਦ ਦੇ ਰੂਪ ਦੇ ਵਿੱਚ ਆਪਣਾ ਪ੍ਰਚਾਰ ਕੀਤਾ ਹੈ। ਹਾਲਾਂਕਿ ਸਿੱਧਾਂ ਨੇ ਇੱਕ ਸ਼ਬਦ ਪੁੱਛਿਆ ਸੀ ਜੋਗੀਆਂ ਨੇ, ਤੁਹਾਡਾ ਗੁਰੂ ਕੌਣ ਹੈ, ਤੁਸੀਂ ਚੇਲੇ ਕਿਹਦੇ ਹੋ? ਇਹ ਸਵਾਲ ਕੀਤੇ ਉਹਨਾਂ ਨੇ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇੱਕ ਸ਼ਬਦ ਕਿਹਾ ਸੀ ਕਿ ਮੇਰਾ ਗੁਰੂ ਸ਼ਬਦ ਹੈ, ਮੈਂ ਸ਼ਬਦ ਦਾ ਚੇਲਾ ਹਾਂ, ਮੈਂ ਸ਼ਬਦ ਦੇ ਵਿੱਚ ਧਿਆਨ ਜੋੜਦਾ ਹਾਂ, ਸ਼ਬਦ ਦੇ ਪਰਥਾਏ ਆਪਣੇ ਜੀਵਨ ਨੂੰ ਚਲਾਉਂਦਾ ਹੈ। ਇਹ ਜਦੋਂ ਅਸੀਂ ਸਿੱਧ ਗੋਠ ਦੇ ਸ਼ਬਦ ਪੜ੍ਹਦੇ ਹਾਂ ਕਿ ਕਵਣ ਮੂਲ ਕਵਣ ਮਤ ਵੇਲਾ, ਤੇਰਾ ਕਵਣ ਗੁਰੂ ਜਿਸ ਕਾ ਤੂੰ ਚੇਲਾ। ਉਹਨਾਂ ਨੇ ਸਵਾਲ ਪੁੱਛੇ, ਬਾਬਾ ਸਾਨੂੰ ਦੱਸ ਤੂੰ ਚੇਲਾ ਕਿਹਦਾ ਹੈ, ਤੂੰ ਗਿਆਨ ਕਿਹਦੇ ਕੋਲੋਂ ਹਾਸਲ ਕੀਤਾ ਹੈ? ਤੇ ਸਤਿਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਨੇ, ਪਵਨ ਆਰੰਭ ਸਤਿਗੁਰ ਮਤ ਵੇਲਾ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਮੇਰਾ ਗੁਰੂ ਸ਼ਬਦ ਹੈ, ਮੈਂ ਕਿਸੇ ਦੁਨਿਆਵੀ ਬੰਦੇ ਨੂੰ ਗੁਰੂ ਨਹੀਂ ਬਣਾ ਕੇ ਬੈਠਾ। ਤੇ ਸਿੱਖ ਦਾ ਪਹਿਲਾ ਧਿਆਨ ਜੇਕਰ ਜੁੜਨਾ ਚਾਹੀਦਾ ਹੈ ਤਾਂ ਸ਼ਬਦ ਦੇ ਨਾਲ ਜੁੜਨਾ ਚਾਹੀਦਾ ਹੈ, ਹੋਰ ਕਿਤੇ ਸੱਜੇ ਖੱਬੇ ਸਿੱਖ ਨੂੰ ਧਿਆਨ ਦੇਣਾ ਹੀ ਨਹੀਂ ਚਾਹੀਦਾ।